ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ, ਠੀਕ ਹੈ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਸਲਵਾਰ ਦੀ ਸਟਿਚਿੰਗ ਦੀ ਵੀਡੀਓ, ਠੀਕ ਹੈ। ਆਪਾਂ cutting ਦੀ ਪਹਿਲਾਂ ਦੱਸ ਚੁੱਕੇ ਤੁਹਾਨੂੰ ਵੀ ਕਿਵੇਂ ਕੱਟਣੀ ਹੈ ਸਲਵਾਰ, ਆਪਾਂ ਸ਼ਾਇਦ ਆਪਣੀਆਂ ਵੀਡੀਓ ਚੈੱਕ ਕਰ ਲਿਓ। ਹੁਣ ਆਪਾਂ ਸਟਿਚਿੰਗ ਦੀ ਪਾਉਣੇ ਆ ਵੀ ਆਪਾਂ ਸਟਿਚਿੰਗ ਦੀ ਦੱਸਦੇ ਹਾਂ ਤੁਹਾਨੂੰ ਵੀ ਸਟਿਚਿੰਗ ਕਿਵੇਂ ਕਰਨੀ ਹੈ, ਠੀਕ ਆ। ਦੋ ਸਲਵਾਰਾਂ ਦੇ ਕੁੰਦੇ ਹੁੰਦੇ ਤੁਹਾਨੂੰ ਪਤਾ ਹੀ ਹੈ, ਠੀਕ ਆ। ਆਪਾਂ ਨਾਪ ਦੀ ਵੀ ਦੱਸ ਚੁੱਕੇ ਹਾਂ ਵੀ ਤੇ cutting ਦੀ ਆਪਣੇ ਕੋਲੇ, ਠੀਕ ਆ। ਆਹ ਦੇਖੋ, ਇਹ ਕੈਰੇ ਕੁੰਦੇ ਦੀ ਸਲਵਾਰ ਆ ਤੇ ਇਹ ਆਪਣੇ ਕੋਲੇ ਯਾਨੀ ਕਿ ਆ ਕੁੰਦੇ ਆ ਜਿਹੜੇ ਕਿ ਆਪਾਂ ਸਭ ਤੋਂ ਪਹਿਲਾਂ ਆਸਣ ਜੋੜਨੇ ਹੁੰਦੇ ਆ, ਠੀਕ ਆ। ਵਾਲੇ ਆਸਣ ਆਪਾਂ ਆਸਣ ਤੇ salie ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਆਸਣ ਤੇ salie ਲਾਉਣੀ ਆ ਐਵੇਂ ਕਰਕੇ, ਠੀਕ ਆ। ਆਹ ਦੇਖੋ ਇੱਥੇ ਆਪਣੇ ਦੋ ਕੁੰਦੇ ਜਿਹੜੇ ਹੁਣ ਜੋੜ ਚੁੱਕੇ ਆ, ਠੀਕ ਆ। ਤੇ ਆਪਣੇ ਕੋਲ ਚਾਰ ਹੁੰਦੇ ਆ ਨਾ ਕੁੰਦੇ, ਇਸ ਕਰਕੇ ਸਲਵਾਰ ਦੇ ਹੁਣ ਆਪਾਂ ਦੋ ਅਗਲੇ ਜੋੜਾਂਗੇ। ਆਹ ਦੇਖੋ, ਆਹ ਵਾਲੇ ਦੋ ਆ। ਪਹਿਲਾਂ ਸਭ ਤੋਂ ਆਪਾਂ ਆਸਣ ਜੋੜਨੇ ਹੁੰਦੇ ਆ, ਠੀਕ ਆ, ਸਲਵਾਰ ਦੇ। ਯਾਨੀ ਕਿ ਆਪਾਂ ਚਾਰੇ ਕੁੰਦੇ ਇਕੱਠੇ ਕਰ ਲੈਣੇ ਆ, ਅਲੱਗ-ਅਲੱਗ ਆ ਜਿਹੜੇ। ਆ ਦੇਖੋ, ਹੁਣ ਆਪਾਂ ਇਸ ਤੇ ਵੀ ਐਵੇਂ ਸੀਨ ਲਾਉਣੀ ਆਸਣ ਤੇ। ਤੁਸੀਂ ਨੇੜੇ ਤੋਂ ਚੈੱਕ ਕਰ ਲਓ ਇੱਕ ਵਾਰੀ। ਆਪਾਂ ਐਵੇਂ ਪੈਰ ਪੈਰ ਦੀ ਸੀਨ ਲਾਉਣੀ ਹੈ, ਪੈਰ ਦੀ ਨਹੀਂ, ਮਤਲਬ ਇੰਚ ਤੋਂ ਜਿਵੇਂ ਕਿ ਡੂੰਘੀ ਸੀਨ ਲਾਉਣੀ ਹੁੰਦੀ ਹੈ, ਜਮਾਂ ਸਿਰੇ ਤੇ ਨਹੀਂ ਲਾਉਣੀ ਹੁੰਦੀ ਹੈ, ਠੀਕ ਆ। ਐਵੇਂ ਦੂਸਰੇ ਦੇ ਪਾਸੇ ਜਦੋਂ ਆਪਾਂ ਦੋਨਾਂ ਆਸਣਾਂ ਨੂੰ ਜੋੜ ਲੈਣਾ, ਦੇਖੋ ਹੁਣ ਆਪਾਂ ਇਹਨੂੰ ਸਿੱਧਾ ਕਰ ਲੈਣਾ, ਠੀਕ ਹੈ। ਜੇ ਤਾਂ ਤੁਸੀਂ ਇੰਟਰਲੋਕ ਕਰਾਉਣਾ ਚਾਹੁੰਦੇ ਆ ਫਿਰ ਇਸ ਸੀਨ ਦੀ ਕੋਈ ਲੋੜ ਨਹੀਂ। ਜੇਕਰ ਤੁਸੀਂ ਇੰਟਰਲੋਕ ਨਹੀਂ ਕਰਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਬੈਠਵੀਂ ਸਿਉਣ ਮਾਰਨੀ, ਯਾਨੀ ਕਿ ਆਪਾਂ ਮੋੜਿਆ ਹੈ ਨਾ, ਇਹਨੂੰ ਐਵੇਂ ਫੋਲਡ ਕਰਕੇ ਇੱਥੋਂ ਆਪਾਂ ਇਹ ਇੰਟਰਲੋਕ ਨਹੀਂ ਕਰਵਾਉਣਾ ਸੂਟ, ਇਸ ਕਰਕੇ ਆਪਾਂ ਆਹ ਵਾਲੀਆਂ ਸੀਨਾਂ ਮਾਰਾਂਗੇ ਤਾਂ ਕਿ ਫਿਨਿਸ਼ਿੰਗ ਨਾਲ। ਬਾਕੀ ਜਿਹੜੇ ਧਾਗੇ ਧੁੱਗੇ ਹੁੰਦੇ ਉਹ ਤੁਸੀਂ ਨਾਲ ਦੀ ਨਾਲ ਕੱਟੀ ਚੱਲਿਆ ਕਰੋ। ਆਹ ਦੇਖੋ, ਐਵੇਂ ਆਹ ਸੀਨ ਸੀ ਨਾ, ਇਹਨੂੰ ਐਵੇਂ ਮੋੜ ਕੇ ਇੱਥੇ ਆਹ ਵਾਲੀ ਸੀਨ ਲਾ ਦਿਓ ਤਾਂ ਕਿ ਇਹਦੀ ਪੂਰੀ ਫਿਨਿਸ਼ਿੰਗ ਆ ਜਾਵੇ। ਜੇਕਰ ਇੰਟਰਲੋਕ ਕਰਾਉਣਾ ਚਾਹੁੰਦੇ ਹੋ ਤੁਸੀਂ, ਇੰਟਰਲੋਕ ਕਰਾਉਣਾ ਸੂਟ, ਫਿਰ ਇਹਦੀ ਲੋੜ ਨਹੀਂ ਹੁੰਦੀ ਇਹ ਵਾਲੀ ਸੀਨ ਦੀ, ਠੀਕ ਆ।
ਆਹ ਸੂਟ ਐਂ ਵੱਜ ਜਾਂਦੀ ਹੈ, ਖੜ੍ਹ ਜਾਓ ਪਿੱਛੇ। ਮੈਂ ਧਾਗੇ ਬਾਅਦ ਚੋਂ ਐਂ ਨਾਲ ਦੀ ਨਾਲ ਐਵੇਂ ਕੱਟ ਦਈਦੀ। ਆਹ ਦੇਖੋ, ਐਵੇਂ ਸੀਨ ਵੱਜ ਜਾਂਦੀ ਹੈ ਇਹਦੀ। ਸਿੱਧੀ ਸਾਈਡ ਵੀ ਐ ਪੂਰੀ ਫਿਨਿਸ਼ਿੰਗ ਨਾਲ ਆਉਂਦੀ ਹੈ, ਠੀਕ ਆ। ਕੋਈ ਧਾਗਾ ਵਗੈਰਾ ਨਹੀਂ ਨਿਕਲਦਾ ਇਹਦੇ ਨਾਲ। ਜੇ ਇੰਟਰਲੋਕ ਕਰਾਉਣਾ ਫਿਰ ਇਹ ਸੀਨ ਦੀ ਨਹੀਂ ਲੋੜ। ਹੁਣ ਆਪਾਂ ਦੂਸਰੇ ਤੇ ਵੀ ਐਵੇਂ ਮਾਰਾਂਗੇ। ਹੁਣ ਆਪਾਂ ਵੇਖੋ ਦੂਸਰੇ, ਇਹਨੂੰ ਕਹਿਰਾ ਕਰ ਲੈਣਾ ਐਵੇਂ ਤੇ ਐਵੇਂ ਕਰਕੇ ਫੋਲਡ ਕਰਕੇ ਥੋੜਾ ਜਿਹਾ ਐਵੇਂ। ਬੜੀ ਬੜੀ ਸੌਖੀ ਹੋ ਜਾਂਦੀ ਹੈ ਸਲਵਾਰ ਦੀ ਸਟਿਚਿੰਗ ਆ ਜਿਹੜੀ। ਤੁਸੀਂ ਵੀਡੀਓ ਨੂੰ ਦੇਖ ਕੇ ਈਜ਼ਲੀ ਮਤਲਬ ਕਿ ਸੀ ਸਕਦੇ ਹੋ ਸਲਵਾਰ ਆਪਣੀ। ਹੁਣ ਆਪਾਂ ਜਿਹੜੀਆਂ ਸੀਨਾਂ ਦੋਨੇ ਲਗਾ ਚੁੱਕੇ ਆ। ਦੇਖੋ, ਆਸਣ ਨਾਲ ਨਾ ਆਸਣ ਆਪਾਂ ਦੋਨੇ ਜੋੜ ਲਏ ਆ। ਤੇ ਹੁਣ ਕੀ ਕਰਨਾ, ਸਲਵਾਰ ਨੂੰ ਸਿੱਧਾ ਕਰਨਾ। ਸਿੱਧਾ ਕਰਨਾ ਜਿਹੜੇ ਪਾਸੇ ਆਪਣਾ ਪੌਂਚਾ ਨਾ, ਆਹ cutting ਕੀਤੀ ਹੋਈ ਹੈ ਜਿੱਥੋਂ ਆਪਾਂ ਪੌਂਚਾ ਬਣਾਉਣਾ, ਠੀਕ ਆ, ਇਹ ਪਾਸੇ ਇੱਥੇ ਨੀਚੇ ਰੱਖਣਾ, ਠੀਕ ਰੱਖਣਾ। ਇੱਕ ਆਪਾਂ ਪੌਂਚੇ ਦੀ cutting ਕਰਦੇ ਹੁੰਦੇ ਆ, ਠੀਕ ਆ, ਐਵੇਂ ਦੇ। ਇੱਕ ਆਪਾਂ ਐਵੇਂ ਦੇ ਨਾ ਚੌਰਸ ਪੌਂਚੇ ਦੀ ਜਿਹੜਾ ਅੱਗੇ ਆਪਣੇ ਪੈਂਦਾ ਸਲਵਾਰ 'ਚ, ਉਹ ਪੌਂਚੇ ਦੀ cutting ਕੀਤੀ ਹੁੰਦੀ ਆ, ਠੀਕ ਆ। ਉਹ ਪੌਂਚਾ ਲੈਣਾ ਆਪਾਂ ਹੁਣ। ਜਿਹੜੇ ਪਾਸੇ ਕੰਨੀ ਆ, ਦੇਖੋ ਆਹ ਕੰਨੀ ਆ ਨਾ, ਇਸ ਪਾਸੇ ਕੰਨੀ ਆ ਤੇ ਇਹਦੇ ਵੀ ਇੱਧਰਲੀ ਸਾਈਡ ਕੰਨੀ ਆ, ਠੀਕ ਆ। ਜੇ ਤਾਂ ਆਪਾਂ ਮਤਲਬ ਕਿ ਤੁਸੀਂ ਪੂਰੇ ਵਰਸਰ ਦੀ ਸਲਵਾਰ ਕੱਟ ਰਹੇ ਹੋ ਤਾਂ ਦੋਨੇ ਪਾਸੇ ਕੰਨੀਆਂ ਆਉਣਗੀਆਂ। ਜੇਕਰ ਤੁਸੀਂ ਸਿੰਗਲ ਕਹਿਰੇ ਕੁੰਦੇ ਦੀ ਸਲਵਾਰ ਕੱਟ ਰਹੇ ਹੋ ਤਾਂ ਕੰਨੀ ਇੱਕ ਸਾਈਡ ਆਊਗੀ। ਤੇ ਉਦੋਂ ਬਾਅਦ ਜਿਵੇਂ ਹੁਣ ਆਹ ਕੰਨੀ ਇਹਦੇ ਵੀ ਇੱਕ ਸਾਈਡ ਆ, ਕੰਨੀ ਨੂੰ ਕੰਨੀ ਤੇ ਰੱਖ ਦੇਣਾ ਐਵੇਂ। ਆਹ ਦੇਖੋ ਐਵੇਂ, ਠੀਕ। ਹੁਣ ਆਪਾਂ ਇੱਥੇ salie ਲਾਵਾਂਗੇ ਇੱਕ। ਇਹ ਨੀਚੇ ਵਾਲੀ ਸਾਈਡ ਤੋਂ ਜੋੜਨਾ ਸ਼ੁਰੂ ਕਰਨਾ ਪੌਂਚਾ ਇਸ ਸਾਈਡ ਤੋਂ, ਠੀਕ ਆ। ਤੁਸੀਂ ਉੱਪਰੋਂ ਨਹੀਂ ਨੀਚੇ ਨੂੰ ਲਿਆਉਣਾ, ਨੀਚੇ ਤੋਂ ਸਲਵਾਰ ਨੂੰ ਉੱਪਰ ਨੂੰ ਲਿਜਾਣਾ, ਇਹ ਧਿਆਨ ਰੱਖਣਾ ਤਾਂ ਕਿ ਜੇ ਕੋਈ ਮਾੜਾ ਮੋਟਾ ਵੱਧ ਘੱਟ ਹੋਵੇ ਤਾਂ ਆਪਾਂ ਵਲਾਂ 'ਚ ਕੱਢ ਦਿੰਦੇ ਹਾਂ। ਆਹ ਦੇਖੋ, ਹੁਣ ਆਪਾਂ ਐਵੇਂ ਸੀਨ ਲਾਵਾਂਗੇ। ਇਹ ਆਪਣਾ ਜੁੜ ਕੇ ਐਵੇਂ ਹੋ ਜਾਊਗਾ। ਦੇਖੋ ਤੁਸੀਂ, ਧਾਗੇ ਤੁਹਾਨੂੰ ਦੱਸਿਆ ਨਾਲ ਦੀ ਨਾਲ ਕੱਟਣੇ ਐਵੇਂ। ਆਹ ਚੀਜ਼ ਆਹ ਦੇਖੋ, ਆਪਾਂ ਇੱਥੇ ਇੱਕ ਸਾਈਡ ਜੋੜੇ, ਇੱਕ ਸਾਈਡ ਆਪਾਂ ਦੂਸਰੀ ਜਿਹੜੀ ਦੂਸਰਾ ਕੁੰਦਾ ਜੋੜਾਂਗੇ, ਠੀਕ ਆ। ਐਵੇਂ ਇਸ ਸਾਈਡ ਤੋਂ ਹੀ ਜੋੜਨਾ ਸ਼ੁਰੂ ਕਰਨਾ ਤੁਸੀਂ। ਆ ਵੇਖੋ, ਇਹ 'ਤੇ ਸਿੰਗਲ salie ਲੱਗਦੀ ਹੈ, ਇਹ 'ਤੇ ਡਬਲ ਨਹੀਂ ਲੱਗਦੀ।
ਹੁਣ ਆਪਾਂ ਕੀ ਕਰਨਾ, ਆਹ ਦੇਖੋ ਤੁਸੀਂ, ਇੱਕ ਸਾਈਡ ਤਾਂ ਆਪਣਾ ਜੁੜ ਗਿਆ, ਠੀਕ ਆ। ਹੁਣ ਆਪਣੇ ਕੋਲ ਆਹ ਸਾਈਡ ਆ ਗਈ ਇਹਦੀ ਦੂਸਰੀ। ਹੁਣ ਆਪਾਂ ਦੂਸਰਾ ਕੁੰਦਾ ਚੱਕਾਂਗੇ, ਜਿਹੜਾ ਆਪਾਂ ਦੂਸਰਾ ਸਾਈਡ ਜੋੜੇ ਸੀ ਦੋ ਕੁੰਦੇ, ਠੀਕ ਆ। ਉਹਦਾ ਵੀ ਆਪਾਂ ਨੀਚੇ ਵਾਲਾ, ਆਹ ਜਿਹੜੀ ਨੀਚੇ ਬਣੀ ਹੋਈ ਚੀਜ਼ ਤੇ ਐਵੇਂ ਥੱਲੇ ਧਰ ਕੇ, ਆ ਵੇਖੋ ਇੱਧਰ ਕੰਨੀ ਨਹੀਂ ਆਈ, ਹੁਣ ਇਹਦੇ ਵੀ ਨਹੀਂ ਇੱਧਰ ਕੰਨੀ ਆਈ, ਠੀਕ ਆ। ਕੰਨੀ ਨਾਲ ਕੰਨੀ ਵਾਲਾ ਪਾਸੇ ਦਾ ਧਿਆਨ ਰੱਖ ਲਿਆ ਕਰੋ ਵੀ ਕੰਨੀ ਨਾਲ ਕੰਨੀ ਵਾਲਾ ਪਾਸਾ ਜੋੜ ਦੇਣਾ, ਠੀਕ ਆ। ਜੇ ਕੋਈ ਫੁੱਲਾਂ ਦੀ ਦਿੱਕਤ ਨਹੀਂ ਹੈਗੀ, ਜੇਕਰ ਸੂਟ ਦੇ ਫੁੱਲਾਂ ਦੀ ਦਿੱਕਤ ਆ ਫਿਰ ਤੁਸੀਂ ਆਪਾਂ ਉਵੇਂ ਕਰਨਾ ਪੈਂਦਾ, ਫਿਰ ਉਲਟ ਪੁਲਟ ਹੋ ਜਾਂਦੇ ਆ। ਜੇਕਰ ਪ੍ਰੋਬਲਮ ਨਹੀਂ ਹੈਗੀ ਫੁੱਲਾਂ ਦੀ, ਕਿਉਂਕਿ ਫੁੱਲਾਂ ਦੇ ਮੂੰਹ ਇੱਕ ਪਾਸੇ ਨੂੰ ਫਿਰ ਆਪਾਂ ਨੂੰ ਸਿੱਧੇ ਮੂੰਹ ਕਰਨੇ ਹੀ ਪੈਂਦੇ ਆ, ਫਿਰ ਆਪਾਂ ਕੰਨੀ ਨਹੀਂ ਚੈੱਕ ਕਰਨੀ, ਫਿਰ ਆਪਾਂ ਫੁੱਲ ਚੈੱਕ ਕਰਨੇ ਆ। ਜੇਕਰ ਤੁਹਾਨੂੰ ਫੁੱਲਾਂ ਦੀ ਕੋਈ ਪ੍ਰੋਬਲਮ ਨਹੀਂ ਤਾਂ ਫਿਰ ਤੁਸੀਂ ਕੰਨੀ ਨਾਲ ਕੰਨੀ ਵਾਲਾ ਪਾਸਾ ਜੋੜਨਾ, ਠੀਕ ਆ। ਹੁਣ ਆਪਾਂ ਦੂਸਰਾ ਪਾਸਾ ਐਵੇਂ ਹੀ ਕਰਾਂਗੇ, ਆ ਦੇਖੋ ਦੂਸਰੇ 'ਚ ਵੀ ਸਿਲਾਈ ਲਾਵਾਂਗੇ। ਇਹ ਆ ਦੇਖੋ, ਹੁਣ ਆਪਣਾ ਇੱਥੋਂ ਪੌਂਚਾ ਬਣ ਜੂਗਾ, ਠੀਕ ਆ। ਇੱਕ ਸਾਈਡ ਇੱਧਰ ਜੁੜ ਗਿਆ, ਧਾਗਾ ਕੱਟ ਦੇਣਾ ਨੀਚੇ ਤੋਂ, ਠੀਕ ਆ। ਆਪਣਾ ਹੁਣ ਤੁਸੀਂ ਚੈੱਕ ਕਰੋ, ਇੱਕ ਸਾਈਡ ਆ ਹੋ ਗਿਆ, ਇੱਕ ਸਾਈਡ ਆ ਹੋ ਗਿਆ, ਐਵੇਂ ਪੌਂਚਾ ਬਣ ਜੂ। ਇੱਥੇ ਨੀਚੇ ਆਪਾਂ ਬੁਕਰਮ ਲਾ ਕੇ ਪੌਂਚਾ ਬਣਾਵਾਂਗੇ ਇੱਥੇ, ਠੀਕ ਆ। ਹੁਣ ਆਪਾਂ ਐਵੇਂ ਸਿਲਾਈ ਮਾਰਦੇ ਆ ਦੂਸਰੀ ਸਾਈਡ ਵੀ। ਹੁਣ ਆਪਾਂ ਸਿਰੇ ਤੱਕ ਸਿਲਾਈ ਲਾਤੀ ਆ, ਠੀਕ ਆ। ਹੁਣ ਆਪਣਾ ਜਿਹੜਾ ਇੱਕ ਪੌਂਚਾ ਜਿਹੜਾ ਕਿ ਕੁੰਦੇ ਨਾਲ ਅਟੈਚ ਹੋ ਗਿਆ, ਇਹ ਐਵੇਂ, ਠੀਕ ਆ। ਦੇਖੋ ਹੁਣ ਆਪਣਾ ਇੱਕ ਪੌਂਚਾ ਜਿਹੜਾ ਅਟੈਚ ਹੋ ਗਿਆ, ਆਹ ਦੇਖੋ ਤੁਸੀਂ ਇੱਧਰ ਸਾਈਡ ਤੋਂ ਦੇਖ ਲਓ ਐਵੇਂ। ਆਹ ਸੈਂਟਰ 'ਚ ਆਪਾਂ ਆਹ ਵਾਲੀ ਅਟੈਚ ਕਰ ਲਿਆ ਨਾ ਐਵੇਂ, ਨੀਚੇ ਤੋਂ ਵੀ ਆ ਦੇਖੋ, ਠੀਕ ਆ। ਹੁਣ ਆਪਾਂ ਇੱਥੇ ਬੁਕਰਮ ਲਾ ਕੇ ਪੌਂਚਾ ਬਣ ਜੂਗਾ ਇੱਥੋਂ, ਠੀਕ ਆ, ਐਵੇਂ। ਹੁਣ ਆਪਣੇ ਆਹ ਦੇਖੋ ਇੱਧਰ ਕੰਨੀ ਨਾਲ ਕੰਨੀ ਆ ਗਈ, ਇੱਧਰ ਆਪਣੇ ਕੰਨੀ ਹੈ ਨਹੀਂ ਸੀ, ਇਸ ਕਰਕੇ ਆਪਾਂ ਸਿੰਗਲ ਆ, ਕਿਉਂਕਿ ਜੇ ਇੰਟਰਲੋਕ ਕਰਨਾ ਹੋਊਗਾ ਤਾਂ ਇਸ ਸਾਈਡ ਇੰਟਰਲੋਕ ਹੋ ਜਾਊਗੀ। ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਨਿੱਕੀ ਜਿਹੀ ਦਾ। ਹੁਣ ਆਪਾਂ ਐਵੇਂ ਆ ਦੂਸਰਾ ਕੁੰਦਾ ਐਵੇਂ ਥੱਲੇ ਧਰ ਲੈਣਾ, ਠੀਕ ਆ। ਆਹ ਦੇਖੋ ਹੁਣ ਇਹ ਬਗੈਰ ਕੰਨੀ ਤੋਂ ਇੱਧਰ ਤੇ ਇੱਧਰ ਵੀ ਬਗੈਰ ਕੰਨੀ ਤੋਂ ਆਪਾਂ ਐਵੇਂ ਧਰ ਲਾਂਗੇ ਐਵੇਂ, ਠੀਕ ਆ। ਫਿਰ ਸਿਲਾਈ ਲਾਵਾਂਗੇ ਤੇ ਹੁਣ ਦੂਸਰਾ ਫਿਰ ਆਪਣੀ ਸਲਵਾਰ ਪੂਰੀ ਤਰ੍ਹਾਂ ਇੱਕ ਵਾਰੀ ਖੜੀ ਹੋ ਜੂਗੀ, ਜਿਹਨੂੰ ਕਹਿ ਦਿੰਦੇ ਆ ਸਲਵਾਰ ਖੜੀ ਹੋ ਗਈ, ਠੀਕ ਆ।
ਨੀਚੇ ਵਾਲੇ ਪਾਸੋਂ ਆਪਾਂ ਪਹੁੰਚਾ ਤਾਂ ਲਾਉਣੇ ਹੁੰਦੇ ਆ ਵੀ ਕਈ ਵਾਰੀ ਵੱਧ ਘੱਟ ਹੁੰਦਾ ਥੋੜ੍ਹਾ ਬਹੁਤਾ, ਤਾਂ ਉਹ ਉੱਪਰ ਉੱਪਰ ਵਾਲਾਂ 'ਚ ਨਿਕਲ ਜਾਂਦਾ। ਇੱਥੋਂ ਆਪਾਂ ਥੋੜ੍ਹੀ ਜਿਹੀ ਤਿਰਛੀ ਕੱਟ ਪਾ ਦੇਣਾ। ਆਹ ਦੇਖੋ, ਹੁਣ ਆਪਣਾ ਇੱਧਰਲੇ ਸਾਈਡ ਉੱਧਰੋਂ ਸੈੱਟ ਆ ਗਿਆ ਨਾ, ਪਰ ਜਿਹੜਾ ਦੂਸਰਾ ਕੁੰਦਾ ਸੀ ਉਹ ਆਪਣਾ ਇੰਨਾ ਕਈ ਵਾਰੀ ਕਾਣੋ ਵਗੈਰਾ ਹੁੰਦੀ ਹੈ ਥੋੜ੍ਹੀ ਬਹੁਤੀ, ਜਾਂ ਕਈ ਵਾਰੀ ਆਪਣੇ ਤੋਂ ਕੈਂਚੀ ਥੋੜ੍ਹੀ ਜਿਹੀ ਆਡੀ ਵਗੈਰਾ 'ਚ cutting ਹੋ ਜਾਂਦੀ ਹੈ ਤਾਂ ਉਹ ਉੱਪਰ ਵੱਲ ਨਿਕਲ ਜਾਂਦਾ। ਆਹ ਦੇਖੋ, ਹੁਣ ਆਪਣਾ ਆਹ ਜਿਹੜਾ ਇੰਨਾ ਕੱਪੜਾ ਇਹ ਉੱਪਰ ਆ ਗਿਆ, ਇਹ ਆਪਾਂ cutting ਕਰ ਦਾਂਗੇ ਤਿਰਛੀ ਕਰਕੇ, ਠੀਕ ਆ। ਤੇ ਨਾਲੇ ਬਾਕੀ ਇਹ ਵਲਾਂ 'ਚ ਆ ਜਾਊਗਾ। ਇਸ ਕਰਕੇ ਆਪਾਂ ਨੀਚੇ ਵਾਲੀ ਸਾਈਡ ਤੋਂ ਹੀ ਲਾਉਣਾ ਹੁੰਦਾ, ਕੱਪੜਾ ਸ਼ੁਰੂ ਕਰਨਾ ਹੁੰਦਾ, ਯਾਨੀ ਕਿ ਪਹੁੰਚਾ ਲਾਉਣਾ ਜਿਹੜਾ ਕੁੰਦੇ ਦੇ ਨਾਲ ਅਟੈਚ ਕਰਨਾ, ਉਹਨੂੰ ਆਪਾਂ ਨੀਚੇ ਤੋਂ ਹੀ ਸ਼ੁਰੂ ਕਰਨਾ ਸਟਾਰਟਿੰਗ। ਹੁਣ ਆਪਣਾ ਜਿਹੜਾ ਕੱਪੜਾ ਵਧਿਆ ਦੇਖੋ ਇੰਨਾ ਕੁ ਥੋੜ੍ਹਾ ਜਿਹਾ, ਠੀਕ ਹੈ। ਇਹਨੂੰ ਆਪਾਂ ਕੀ ਕਰਾਂਗੇ, ਐਵੇਂ ਥੋੜ੍ਹੀ ਜਿਹੀ ਇੱਥੋਂ ਥੋੜ੍ਹੀ ਜਿਹੀ ਕਾਟ ਪਾਤੀ, ਠੀਕ ਆ। ਐਵੇਂ ਕਰ ਸਕਦੇ ਹਾਂ ਆਪਾਂ ਉੱਪਰੋਂ ਤਾਂ, ਪਰ ਨੀਚੇ ਤੋਂ ਮੁੜ ਕੇ ਨਹੀਂ ਹੁੰਦਾ ਕਿਉਂਕਿ ਉਹ ਫਿਰ ਪਹੁੰਚਾ ਖਰਾਬ ਹੋ ਜਾਂਦਾ। ਆਪਾਂ ਨੀਚੇ ਬੁਕਰਮ ਲਾਉਣੀ ਹੁੰਦੀ, ਇਸ ਕਰਕੇ ਨੀਚੇ ਤੋਂ ਇਹ ਵਾਲੀ ਚੀਜ਼ ਨਹੀਂ ਹੁੰਦੀ। ਆਹ ਦੇਖੋ, ਹੁਣ ਆਪਣੀ ਦੂਸਰੀ ਸਾਈਡ ਦੋਨੋਂ ਸਾਈਡ ਕੰਨੀਆਂ ਆ ਗਈਆਂ ਤੇ ਹੁਣ ਆਪਣੀ ਆਹ ਲਾਸਟ ਸਿਉਣ ਆਪਣੀ ਸਲਵਾਰ ਜਿਹੜੀ ਇੱਕ ਵਾਰੀ ਖੜੀ ਹੋ ਜੂਗੀ, ਸਾਰੀਆਂ ਸੀਨਾਂ ਸਲਵਾਰ ਦੀਆਂ ਜਿਹੜੀਆਂ ਲੱਗ ਜਾਣਗੀਆਂ, ਠੀਕ ਆ। ਪਹਿਲਾਂ ਆਪਾਂ ਆਸਣ ਜੋੜੇ ਆ, ਮੁੜ ਕੇ ਆਪਾਂ ਇਹਨਾਂ ਦੇ ਵਿੱਚ ਜਿਹੜਾ ਪਹੁੰਚਾ ਸੀ cutting ਕੀਤਾ ਉਹ ਜੋੜਿਆ, ਉਹ ਨੀਚੇ ਤੋਂ ਜੋੜਨਾ, ਇਹ ਧਿਆਨ ਰੱਖਣਾ, ਕੰਨੀ ਨਾਲ ਕੰਨੀ ਜੋੜਨੀ। ਆਹ ਦੇਖੋ, ਆਪਣਾ ਦੂਸਰੀ ਸਾਈਡ ਵੀ ਆਹ ਵਾਲਾ ਚੀਜ਼ ਐਵੇਂ ਇੱਧਰਲੀ ਸਾਈਡ ਤੋਂ ਜੋੜਨਾ ਹੁੰਦਾ ਜਿੱਧਰ ਆਪਣੀ ਆ ਕਾਟ ਪਾਈ ਹੁੰਦੀ ਹੈ ਪੌਂਚੇ ਦੀ। ਲਓ ਜੀ, ਹੁਣ ਆਪਣੀ ਸਲਵਾਰ ਦੀ ਜਿਹੜੀ ਸਟਿਚਿੰਗ ਆ ਕੰਪਲੀਟ ਹੋ ਗਈ ਆ, ਸਲਵਾਰ ਸਾਰੀ ਜੁੜ ਗਈ ਆ, ਠੀਕ ਆ। ਹੁਣ ਆਹ ਦੇਖੋ, ਆਹ ਆਪਣੇ ਆਸਣ ਹੋ ਗਏ ਦੋਨੇ, ਆਪਾਂ ਇੱਥੋਂ ਸੈਂਟਰ ਚੋਂ ਲਾ ਲੈਣਾ, ਆਹ ਆਸਣ ਹੋ ਗਏ, ਆਹ ਆਪਣਾ ਪੌਂਚਾ ਹੋ ਗਿਆ ਇੱਧਰਲੀ ਸਾਈਡ ਵਾਲਾ ਇੱਕ, ਇੱਕ ਇੱਧਰ, ਠੀਕ ਆ। ਹੁਣ ਆਪਣੀ ਸਲਵਾਰ ਇੱਕ ਵਾਰੀ ਇਕੱਠੀ ਹੋ ਗਈ, ਹੁਣ ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਹੁਣ ਆਪਾਂ ਬਣਾਵਾਂਗੇ ਬੈਲਟ, ਠੀਕ ਆ। ਬੈਲਟ ਇੱਕ ਆਪਣੀ cutting ਕੀਤੀ ਹੋਈ ਆ, ਦੇਖੋ ਬੈਲਟ ਆਪਣੀ cutting ਕੀਤੀ ਹੋਈ ਆ। ਬੈਲਟ ਦੀ ਆਪਣੀ ਦੀ ਇੱਕ ਸੀਨ ਹੀ ਲੱਗੂ ਕਿਉਂਕਿ ਇੱਧਰੋਂ ਆਪਣੀ ਇਹ ਪਹਿਲਾਂ ਹੀ ਡਬਲ ਹੋਈ ਹੋਈ ਆ, ਠੀਕ ਆ। ਇਸ ਕਰਕੇ ਆਪਾਂ ਇੱਕ ਸਿੰਗਲ ਸੀਨ ਹੀ ਲਾਵਾਂਗੇ ਬੈਲਟ ਦੀ। ਬੈਲਟ ਦੀ ਸੀਨ ਲਾਉਣ ਲੱਗਾ ਚਿੜੀ ਬਣਾਉਣੀ, ਜਿਹੜੀ ਚਿੜੀ ਤੋਂ ਕੀ ਕਰਨਾ, ਪਹਿਲਾਂ ਮੈਂ ਆਪਾਂ ਵੀਡੀਓ ਪਾਈ ਹੋਈ ਹੈ ਚਿੜੀ ਨੂੰ। ਇਹਨੂੰ ਇੱਥੋਂ ਜਿੰਨਾ ਆਪਾਂ ਨੇਫਾ ਦੀ ਚਿੜੀ ਬਣਾਉਣੀ ਆ ਆਪਾਂ ਉਵੇਂ ਕਰ ਲੈਣਾ ਇਹਨੂੰ ਫੋਲਡ ਐਵੇਂ ਕਰਕੇ, ਠੀਕ ਆ। ਦੋਨਾਂ ਪੁੱਠਾ ਪਾਸਾ, ਇਹ ਪੁੱਠੀ ਕੀਤੀ ਹੋਈ ਹੈ ਬੈਲਟ, ਠੀਕ ਆ। salie ਲਾਉਣੀ ਹੈ ਨਾ ਆਪਾਂ, ਇਸ ਕਰਕੇ ਇਹ ਐਵੇਂ ਕਰਕੇ। ਆਹ ਦੇਖੋ, ਹੁਣ ਆਪਾਂ ਇੱਥੇ ਲਾਵਾਂਗੇ ਸੀਨ। ਇੱਥੋਂ ਤੁਸੀਂ ਸੀਨ ਮੋੜ ਕੇ ਲਾਉਣੀ ਆ ਤਾਂ ਕਿ ਜਿਹੜਾ ਇਹ ਉਧੜੇ ਨਾ, ਠੀਕ ਆ। ਨੀਚੇ ਤੋਂ ਵੀ ਮੋੜ ਕੇ, ਠੀਕ ਆ। ਜੇ ਪੂਰੀ ਡਬਲ ਲਾਉਣੀ ਚਾਹੁੰਦੇ ਹੋ ਪੂਰੀ ਵੀ ਲਾ ਸਕਦੇ ਹੋ, ਆਪਾਂ ਡਬਲ ਹੀ ਲਾ ਲੈਂਦੇ ਹਾਂ।
ਦੇਖੋ ਹੁਣ ਕੀ ਕਰਨਾ, ਹੁਣ ਆਪਣੀ ਆਹ ਸੀਨ ਵੱਜ ਗਈ। ਹੁਣ ਆਪਾਂ ਇਹਨੂੰ ਕੀ ਕਰਨਾ, ਹੁਣ ਆਪਾਂ ਇਹਨੂੰ ਖੋਲ੍ਹਣਾ ਬੈਲਟ ਨੂੰ ਐਵੇਂ। ਆਹ ਦੇਖੋ, ਤੇ ਜਿਹੜੀ ਆਪਣੀ ਚਿੜੀ ਆ ਇਹ ਐਵੇਂ ਐਟੋਮੈਟਿਕਲੀ ਬਣ ਜੂਗੀ ਐਵੇਂ। ਹੁਣ ਆਪਾਂ ਇਹਦੀ ਇੱਥੇ ਇੱਥੇ ਸੀਨ ਲਾਉਣੀ ਹੈ ਐਵੇਂ, ਠੀਕ ਆ। ਆਹ ਦੇਖੋ, ਧਾਗੇ ਜਿਹੜੇ ਤੁਸੀਂ ਨਾਲ ਦੀ ਨਾਲ ਕੱਟੀ ਚੱਲਿਆ ਕਰੋ, ਕੋਈ ਵੀ ਐਕਸਟਰਾ ਧਾਗਾ ਨਾ ਰੱਖਿਆ ਕਰੋ, ਠੀਕ ਆ। ਇਹਦੇ ਨਾਲ ਫਿਨਿਸ਼ਿੰਗ ਵਧੀਆ ਆਉਂਦੀ ਆ, ਸੋਹਣਾ ਵੀ ਲੱਗਦਾ ਸਟਿਚ ਕੀਤਾ ਵਾ ਕੱਪੜਾ। ਆਪਣੀ ਹੁਣ ਆ ਬਣ ਗਈ ਚਿੜੀ ਨੇਫੇ ਦੀ, ਜਿਹਨੂੰ ਕਹਿੰਦੇ ਆ ਬੈਲਟ ਦੀ। ਹੁਣ ਆਪਾਂ ਇੱਕ ਸਿਲਾਈ ਵਾਲੀ ਸੀਨ, ਹੁਣ ਆਪਾਂ ਇੰਟਰਲੋਕ ਨਹੀਂ ਕਰਵਾਉਣਾ, ਇਹ ਕਾਟਨ ਦਾ ਸੂਟ, ਇਸ ਕਰਕੇ ਆਪਾਂ ਡਬਲ ਸੀਨਾ ਮਾਰ ਦਿਆਂਗੇ। ਇਹਦੀ ਬੈਠਵੀਂ ਸੀਨ ਇਹਦੇ ਵੀ ਇੱਥੇ ਵੀ ਲਾਵਾਂਗੇ ਤਾਂ ਕਿ ਇਹ ਮਤਲਬ ਸਫਾਈ 'ਚ ਰਹੇ ਫਿਨਿਸ਼ਿੰਗ ਨਾਲ, ਠੀਕ ਹੈ। ਐਵੇਂ ਕਰਕੇ ਉਵੇਂ ਜਿਵੇਂ ਆਪਾਂ ਉੱਥੇ ਮਾਰੀ ਸੀ ਆਸਨ। ਲਓ ਜੀ, ਆਪਣੀ ਆਹ ਸੀਨ ਲੱਗ ਗਈ ਆ, ਦੇਖੋ, ਠੀਕ ਆ। ਆਪਣੀ ਸੀਨ ਲੱਗ ਗਈ ਇੱਥੇ। ਧਾਗੇ ਆਪਾਂ ਕੱਟ ਦਾਂਗੇ ਐਕਸਟਰਾ, ਚੱਕੋ, ਠੀਕ ਆ। ਹੁਣ ਆਪਾਂ ਇਹਨੂੰ ਅਟੈਚ ਕਰਨਾ ਸਲਵਾਰ ਨਾਲ, ਕਿਵੇਂ ਕਰਨਾ ਉਹ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਕੀ ਕਰਨਾ, ਨੇਫਾ ਲੇੜਨਾ। ਹੁਣ ਆਪਾਂ ਚਿੜੀ ਬਣਾਈ ਹੋਈ ਆ, ਦੇਖੋ ਚਿੜੀ ਬਣਾਈ ਹੋਈ ਆ, ਆਪਾਂ ਐਵੇਂ ਡਬਲ ਕਰ ਲੈਣਾ। ਧਾਗੇ ਆਪਾਂ ਕੱਟ ਦਾਂਗੇ, ਠੀਕ ਆ, ਐਵੇਂ ਡਬਲ। ਆ ਚਿੜੀ ਦਾ ਮੂੰਹ ਆ ਜਿਹੜਾ ਥੋੜ੍ਹਾ ਜਿਹਾ ਐਂ ਅੰਦਰ ਨੂੰ ਹੋਣਾ ਚਾਹੀਦਾ, ਇਹਨੂੰ ਥੋੜ੍ਹਾ ਜਿਹਾ ਐਵੇਂ ਮੋੜ ਕੇ ਐਵੇਂ ਨੀਚੇ ਦੇਖੇ ਐਵੇਂ, ਠੀਕ ਆ। ਇੱਥੋਂ ਆਪਾਂ ਮੋੜ ਕੇ ਸੀਨ ਲਾਉਣੀ ਆ, ਬਾਕੀ ਸਾਰੀ ਆਪਾਂ ਸਿੰਗਲ ਸੀਨ ਲਾਵਾਂਗੇ। ਐਵੇਂ ਆਪਾਂ ਨਾਲ ਨਾਲ ਮੋੜਦੇ ਜਾਣਾ। ਜੇਕਰ ਤੁਹਾਡੇ ਤੋਂ ਨਹੀਂ ਮੁੜਦਾ ਤਾਂ ਤੁਸੀਂ ਪ੍ਰੈਸ ਨਾਲ ਵੀ ਇਹਨੂੰ ਕਰ ਸਕਦੇ ਹੋ ਇੱਕ ਵਾਰੀ। ਜੇਕਰ ਤੁਸੀਂ ਕਾਟਨ ਦਾ ਸੂਟ ਆ ਤਾਂ ਤੁਸੀਂ ਐਵੇਂ ਨਾਲ ਨਾਲ ਮੋੜਦੇ ਜਾਣਾ ਇਹਨੂੰ। ਜਿਹੜੀ ਸਿਲਾਈ ਆ ਆਪਾਂ ਇਹਦੀ ਜਮਾਂ ਕਿਨਾਰੀ ਤੇ ਲਾਉਣੀ ਆ।
ਆਹ ਦੇਖੋ, ਪੂਰਾ ਫਿਨਿਸ਼ਿੰਗ ਨਾਲ ਆਪਣਾ ਇਹ ਜਿਹੜਾ ਨੇਫਾ ਮੁੜੀ ਜਾਂਦਾ, ਠੀਕ ਆ। ਆਹ ਦੇਖੋ, ਇੱਥੋਂ ਆਪਾਂ ਚਿੜੀ ਤੋਂ ਪੂਰਾ ਫਿਨਿਸ਼ਿੰਗ ਨਾਲ ਕਵਰ ਹੋਇਆ, ਠੀਕ ਆ। ਲਓ ਜੀ, ਹੁਣ ਆਪਣਾ ਸਾਰਾ ਨੇਫਾ ਜਿਹੜਾ ਮੁੜ ਗਿਆ। ਹੁਣ ਆਪਾਂ ਆ ਗਏ ਦੂਸਰੀ ਵਾਰ ਉਧਰ ਦੀ ਘੁੰਮ ਕੇ ਆਪਾਂ ਸੋਹਰੇ ਕਰਕੇ। ਹੁਣ ਆਹ ਦੇਖੋ, ਆਪਾਂ ਇੱਧਰ ਚਿੜੀ ਐਵੇਂ ਆ ਚਿੜੀ ਆਪਣੇ ਆਪ ਹੀ ਮੁੜ ਗਿਆ। ਦੇਖੋ ਨੇਫਾ, ਆਪਾਂ ਇਹਦੇ ਤੇ ਵੀ ਐਂ ਸਿਲਾਈ ਲਾਵਾਂਗੇ, ਮੋੜ ਕੇ ਲਾਵਾਂਗੇ ਇੱਕ ਵਾਰ, ਠੀਕ ਆ। ਐਵੇਂ ਕਰਕੇ ਥੋੜ੍ਹੀ ਜਿਹੀ ਮੋੜ ਕੇ ਸਿਲਾਈ ਫੇਰ ਲਾਵਾਂਗੇ, ਠੀਕ ਆ। ਫਿਰ ਆਪਾਂ ਇਹਨੂੰ ਬਾਹਰ ਕੱਢ ਦਾਂਗੇ। ਧਾਗਾ ਕਿੱਧਰ ਆ ਗਿਆ? ਆਹ ਦੇਖੋ, ਕਿੰਨੀ ਸੋਹਣੀ ਚਿੜੀ ਬਣੀ ਹੈ ਨਾ। ਬਿਲਕੁਲ। ਹਾਂ, ਆਪਾਂ ਨੇਫਾ ਵੀ ਲੇੜਤਾ ਸਾਰਾ, ਦੇਖੋ, ਠੀਕ ਆ। ਹੁਣ ਆਪਾਂ ਇਹਨੂੰ ਅਟੈਚ ਕਰਨਾ ਸਲਵਾਰ ਨਾਲ, ਉਹ ਕਿਵੇਂ ਕਰਨਾ ਆਪਾਂ ਦੱਸਦੇ ਹਾਂ ਤੁਹਾਨੂੰ। ਪਹਿਲਾਂ ਆਪਾਂ ਸਲਵਾਰ ਤੇ ਜਿਹੜੀ ਬੈਲਟ ਆ ਆਪਣੀ ਐਵੇਂ ਰੱਖ ਲੈਣੀ ਹੈ, ਠੀਕ ਆ। ਆਹ ਆਪਣਾ ਅਗਲਾ ਪਾਸਾ ਜਿਹੜਾ ਚਿੜੀ ਵਾਲਾ ਪਾਸਾ ਉੱਪਰਲੀ ਸਾਈਡ ਰੱਖ ਲੈਣਾ, ਠੀਕ ਆ। ਚਿੜੀ ਵਾਲਾ ਉੱਪਰਲੀ ਸਾਈਡ ਰੱਖ ਕੇ ਆਪਾਂ ਕੀ ਕਰਨਾ, ਆ ਜਿਹੜੀ ਸੈਂਟਰ ਵਾਲੀ ਸੀਨ ਆ ਇਹਦੇ ਚੋਂ 1 ਇੰਚ ਦਾ ਨਿਸ਼ਾਨ ਆਪਾਂ ਲਾਉਣਾ ਇੱਥੇ, 1 ਇੰਚ ਦਾ, ਠੀਕ ਆ। ਮਤਲਬ ਕਿ ਜਿਹੜਾ ਬੈਲਟ ਦਾ ਹੈਗਾ ਵਾਲਾ ਇੱਥੋਂ ਪਾਉਣੇ ਸ਼ੁਰੂ ਕਰਨੇ ਆਪਾਂ, ਠੀਕ ਆ। ਤੇ ਆਪਾਂ 2.5 ਇੰਚ ਇੱਧਰ ਛੱਡਣਾ, 2.5 ਇੰਚ ਲਾਸਟ ਤੇ, ਠੀਕ ਆ। ਇਹਦੇ ਨਾਲ ਇੱਥੋਂ ਤੱਕ ਵਲ ਪਾਉਣੇ ਆਪਾਂ, ਸ਼ੁਰੂ ਪਾਉਣੇ ਆਪਾਂ ਇੱਥੋਂ ਕਰਨੇ ਆ ਤੇ ਪਾਉਣੇ ਆਪਾਂ ਇੱਥੋਂ ਤੱਕ, ਠੀਕ ਆ। ਤੇ ਇਹਦੇ ਨਾਲ ਕੀ ਹੋਊਗਾ, ਜਿਹੜੀ ਤੁਹਾਡੀ ਸਲਵਾਰ ਆ ਉਹ ਬਿਲਕੁਲ ਵੀ ਘੁੰਮੂਗੀ ਨਹੀਂ, ਮਗਰ ਨੂੰ ਜਾਊਗੀ। ਜਿਹੜੀ ਇਹ ਪ੍ਰੋਬਲਮ ਆਉਂਦੀ ਹੈ ਨਾ ਵੀ ਮਗਰ ਜਾਂਦੀ ਹੈ ਸਲਵਾਰ, ਘੁੰਮ ਜਾਂਦੀ ਆ, ਉਹ ਵਾਲੀ ਪ੍ਰੋਬਲਮ ਇਹਦੇ ਨਾਲ ਨਹੀਂ ਆਊਗੀ ਤੁਹਾਨੂੰ। ਤੇ ਤੁਸੀਂ ਇੱਥੋਂ ਤੱਕ ਐਵੇਂ ਸੀਨ ਲਾਉਣੀ ਆ, ਇੱਥੋਂ ਤੱਕ ਵਲ ਪਾਉਣੀ ਆ। ਇੱਧਰੋਂ 1 ਇੰਚ ਛੱਡ ਦੇਣਾ ਬੈਲਟ ਤੋਂ ਤੇ ਇੱਧਰੋਂ 2.5 ਇੰਚ, ਠੀਕ ਆ। ਇਹਦੇ ਸੈਂਟਰ ਸੈਂਟਰ ਵਾਲੀ ਜਗ੍ਹਾ 'ਚ ਆਪਾਂ ਵਲ ਪਾ ਦੇਣੇ ਸਲਵਾਰ ਦੇ। ਤੇ ਪਹਿਲਾਂ ਆਪਾਂ ਕੀ ਕਰਨੀ ਹੈ, ਪਹਿਲਾਂ ਆਪਾਂ ਅਟੈਚ ਕਰ ਲੈਣੀ ਹੈ ਬੈਲਟ। ਜੇ ਤੁਸੀਂ ਪਹਿਲਾਂ ਕਰਦੇ ਹੋ ਤਾਂ ਪਹਿਲਾਂ ਕਰ ਲੈਣੀ ਹੈ, ਜੇ ਤੁਸੀਂ ਵਲ ਨਾਲ ਨਾਲ ਪਾਉਣੇ ਹੋ ਕੋਈ ਵੀ, ਜਿਵੇਂ ਹੁਣ ਮੈਂ ਤਾਂ ਅਲੱਗ ਤੋਂ ਪਾਉਣੀ, ਮੈਂ ਵਲ ਅਲੱਗ ਪਾਉਣੀ ਆ ਤੇ ਬੈਲਟ ਅਲੱਗ ਅਟੈਚ ਕਰਦੀ ਹਾਂ, ਠੀਕ ਆ। ਕਈ ਨਾਲ ਨਾਲ ਹੀ ਵਲ ਪਾ ਲੈਂਦੇ ਆ, ਉਹ ਮੈਨੂੰ ਨਹੀਂ ਪਾਉਣੇ ਆਉਂਦੇ ਵੀ ਕਿਵੇਂ ਪਾਉਂਦੇ ਆ ਨਾਲ ਨਾਲ। ਮੈਂ ਤਾਂ ਬੈਲਟ ਅਟੈਚ ਕਰਨੀ। ਬੈਲਟ ਅਟੈਚ ਕਰਨ ਵਾਸਤੇ ਮੈਂ ਕੀ ਕਰਨੀ, ਜਿਹੜੀ ਆ ਸੈਂਟਰ ਵਾਲੀ ਮਗਰਲੀ ਸੀਨ ਹੁੰਦੀ ਹੈ ਨਾ ਸੈਂਟਰ ਵਾਲੀ, ਤੇ ਜਿਹੜਾ ਆਪਾਂ ਆਹ ਨਿਸ਼ਾਨ, ਹੁਣ ਆਪਾਂ 1 ਇੰਚ ਦਾ ਹੀ ਨਿਸ਼ਾਨ ਇੱਧਰ ਵੀ ਲਾਵਾਂਗੇ ਐਵੇਂ, ਆਪਾਂ ਇੱਧਰ ਵੀ 1 ਇੰਚ ਦਾ ਲਾ ਲੈਣਾ, ਇੱਥੋਂ ਵੀ ਆਪਾਂ 2.5 ਇੰਚ ਦਾ ਉਵੇਂ ਨਿਸ਼ਾਨ ਲਾ ਲੈਣਾ, ਠੀਕ ਆ। ਹੁਣ ਆਪਣੀ ਜਿਹੜੀ ਆ ਸੈਂਟਰ ਵਾਲੀ ਮਗਰਲੀ ਸੀਨ ਆ, ਆਹ ਤਾਂ ਆਪਣਾ ਮੂਹਰਲਾ ਪਾਸਾ ਆ ਗਿਆ, ਆ ਬੈਕ ਆ ਗਿਆ। ਬੈਕ ਦੀ ਨਿਸ਼ਾਨ ਤੋਂ ਲੈ ਕੇ ਜਿਹੜੇ ਆਪਾਂ ਨਿਸ਼ਾਨ ਲਾਏ ਇੱਥੋਂ ਤੱਕ ਆਪਾਂ ਸਲਵਾਰ ਨਾਲ ਇਹਨੂੰ ਅਟੈਚ ਕਰ ਲਾਂਗੇ ਪਹਿਲਾਂ, ਠੀਕ ਆ। ਜਿਹੜਾ ਕੋਈ ਵਲ ਅਲੱਗ ਪਾਉਂਦਾ ਉਹ ਪਹਿਲਾਂ ਅਟੈਚ ਕਰ ਲੈਣੀ ਹੈ ਇੰਨੀ। ਕੀ ਕਰਨੀ ਆ, ਦੇਖੋ ਮੈਂ ਆਹ ਸੈਂਟਰ ਵਾਲੀ ਸੀਨ ਰੱਖ ਲਈ ਨਾ, ਬੈਕ ਵਾਲੀ ਹੈ ਇਹ, ਦੇਖੋ ਇੱਧਰ ਚਿੜੀ ਦੇ ਉੱਧਰ, ਇੱਥੋਂ ਇਹਨੂੰ ਰੱਖ ਲਓ ਨੀਚੇ।
ਪਹਿਲਾਂ ਆਪਾਂ ਸਲਵਾਰ ਦੇ ਜਿਹੜੇ ਕੀ ਪਾਵਾਂਗੇ ਵਲ ਪਿਛਲੇ। ਵਲ ਪਿਛਲੇ ਪਾਉਣ ਵਾਸਤੇ ਕੀ ਕਰਨਾ ਆਪਾਂ, ਐਵੇਂ ਚੱਕਣਾ ਵਲ ਤੇ ਅੰਦਰ ਨੂੰ, ਅੰਦਰ ਨੂੰ ਪਾਉਣੇ ਹੁੰਦੇ ਇਹ ਵਲ, ਠੀਕ ਆ। ਕੋਈ ਬਾਹਰ ਨੂੰ ਪਾਉਂਦੇ ਆ ਪਰ ਅੰਦਰ ਨੂੰ ਹੀ ਪੈਂਦੇ ਆ ਇਹ ਵਲ, ਤਾਂ ਕਿ ਜਿਹੜੇ ਆਪਣੇ ਆਸਣ ਨੂੰ ਖਿੱਚ ਨਾ ਪਵੇ, ਠੀਕ ਆ। ਇਹ ਐਵੇਂ ਪਹਿਲਾਂ ਆਪਾਂ ਪਿਛਲੇ ਦੋ ਵਲ ਪਾ ਲਾਂਗੇ। ਇੰਚ ਇੰਚ ਦੇ ਨੇੜੇ ਚੱਕ ਲਿਆ ਕਰੋ ਤੁਸੀਂ, ਇੰਚ ਦੇ ਉੱਪਰ, ਇੰਚ 1.5 ਇੰਚ ਦੇ, ਠੀਕ ਆ। ਐਵੇਂ ਲਓ ਜੀ, ਹੁਣ ਆਪਣੇ ਵਲ ਪੈ ਗਏ ਆ। ਹੁਣ ਆਪਾਂ ਬੈਲਟ ਚੱਕਣੀ ਆ। ਬੈਲਟ ਦਾ ਆਪਾਂ ਜਿਹੜਾ ਬੈਕ ਵਾਲੀ ਸਾਈਡ ਆ, ਆਹ ਦੇਖੋ, ਆਹ ਬੈਕ ਵਾਲੀ ਆ, ਇੱਧਰ ਚਿੜੀ ਨਹੀਂ ਨਾ ਹੈਗੀ, ਉਧਰ ਫਰੰਟ ਆ। ਬੈਕ ਵਾਲਾ ਆਪਾਂ ਸੈਂਟਰ 'ਚ ਸੈਂਟਰ ਨਾਲ ਸੈਂਟਰ ਮਿਲਾਉਣਾ, ਠੀਕ ਆ। ਤੇ ਆਪਾਂ ਸੀਨ ਲਾ ਦੇਣੀ ਇਹਨੂੰ। ਸੀਨ ਆਪਾਂ ਉੱਥੋਂ ਤੱਕ ਲਾਉਣੀ ਹੈ ਜਿੱਥੋਂ ਤੱਕ ਆਪਾਂ ਨਿਸ਼ਾਨ ਨਹੀਂ ਲਾਇਆ 2.5 ਇੰਚ ਵਾਲਾ, ਉੱਥੋਂ ਤੱਕ ਸੀਨ ਲਾ ਦੇਣੀ ਹੈ ਬਸ, ਉੱਥੋਂ ਤੱਕ ਇਹ ਅਟੈਚ ਕਰ ਦੇਣੀ ਹੈ ਬੈਲਟ, ਠੀਕ ਆ। ਇਹ ਬਹੁਤ ਹੀ ਭਾਰੇ ਬੰਦੇ ਦਾ ਸੂਟ ਆ, ਸਲਵਾਰ ਹੈ ਜਿਹੜੀ 31 ਇੰਚ ਬੈਲਟ ਹੈ ਇਹਦੀ, ਦੇਖ ਲਓ ਤੁਸੀਂ। ਇਸ ਕਰਕੇ ਇਹਦੇ ਵਲ ਬਿਲਕੁਲ ਥੋੜੇ ਜਿਹੇ ਪੈਣਗੇ।